ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ, ਔਰ ਤੁਸੀਂ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਨਹੀਂ ਆਉਣਾ। ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਬਾਹਰਲੀ ਫਿਰਨੀ ਆਪਾਂ ਬਾਈਪਾਸ ਨਿਕਲਦੇ ਹਾਂ ਸੂਏ ਦੇ ਨਾਲ, ਜਿਹੜਾ ਰਾਜੇਆਣੇ ਤੋਂ ਅੱਗੇ ਆ ਕੇ ਪੋਲਾ ਸੂਆ ਆਉਂਦਾ, ਉਹ ਸੂਏ ਦੇ ਨਾਲ ਨਾਲ ਜਿਹੜੀ ਸੜਕ ਆਉਂਦੀ ਆ, ਉਹ ਸਿੱਧੀ ਸੜਕ ਆ ਕੇ ਚੰਨੂਆਣਾ ਚਰਸਤਾ ਪਾਰ ਕਰਕੇ ਉਦੋਂ ਬਾਅਦ ਇੱਕ ਹੋਰ ਚਰਸਤਾ ਆਊਗਾ, ਉਹ ਚਰਸਤਾ ਪਾਰ ਕਰਕੇ ਤਾਂ 3 ਕੁ ਕਿੱਲੇ ਅੱਗੇ ਦੂਰੀ ਤੈਅ ਕਰਦੇ ਆ ਮਿੱਤਰੋ, ਕਨੈਕਟਰ ਸਾਈਡ ਹੀ ਤੁਹਾਨੂੰ ਕੋਠੀ ਮਿਲੂਗੀ ਥੋੜੀ ਜਿਹੀ ਪੀਲੇ ਜਿਹੇ ਰੰਗ ਦੇ ਵਿੱਚ, ਉੱਤੇ ਫੁੱਟਬਾਲ ਬਣਿਆ ਹੋਇਆ ਤੇ ਫੁੱਟਬਾਲ ਬਣਿਆ ਜਦੋਂ ਤੁਸੀਂ ਉਤਰੋਗੇ ਉੱਥੋਂ ਮਾੜਾ ਜਿਹਾ ਥੱਲੇ ਨੂੰ ਤੇ ਉੱਥੇ ਗੇਟ ਵੀ ਲੱਗਿਆ ਹੋਇਆ ਲੋਹੇ ਦਾ ਜਾਲੀ ਵਾਲਾ। ਇਹ ਨਿਸ਼ਾਨੀਆਂ ਦੱਸ ਦਿੱਤੀਆਂ ਤੁਹਾਨੂੰ ਘਰ ਦੀਆਂ। ਝੋਟੀ ਵਿਖਾਉਣੀ ਆ ਮਿੱਤਰੋ ਤੁਹਾਨੂੰ ਇੱਕ ਪਹਿਲਣ ਝੋਟੀ, ਪਹਿਲਣ ਜ਼ਰੂਰ ਆ ਪਰ ਲੇਵਾ ਜਿਹੜਾ ਕਰਮਾਂ ਵਾਲੀ ਲਈ ਫਿਰਦੀ ਆ ਉਹ ਦੂਜੇ ਤੀਜੇ ਸੂਏ ਵਾਲੀ ਮੱਝਾਂ ਵਰਗਾ ਲਈ ਫਿਰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਕੀ ਬਰੀਕੀ ਆ, ਸਾਰੀ ਜਾਣਕਾਰੀ ਲੈਣੇ ਆ। ਆਓ ਮਿਲਦੇ ਆ ਮਾਲਕ ਨੂੰ ਘਰੇਲੂ ਪਰਿਵਾਰ ਦੇ ਘਰੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ।
ਸਿਹਤਾਂ ਪਰਿਵਾਰ ਠੀਕ ਆ ਜੀ?
ਚੜ੍ਹਦੀ ਕਲਾ ਜੀ।
ਚਲੋ ਅੰਕਲ ਜੀ ਨਾਮ ਦੱਸ ਦਈਏ ਆਪਾਂ ਕਿੱਥੇ ਖੜੇ ਆ ਜੀ?
ਨਾਮ ਜੀ ਆਪਣਾ ਨਛੱਤਰ ਸਿੰਘ ਚੀਮਾ।
ਨਛੱਤਰ ਸਿੰਘ ਚੀਮਾ।
ਹਾਂਜੀ।
ਤੇ ਘਰ ਦਾ ਐਡਰੈਸ ਤਾਂ ਮੈਂ ਸਹੀ ਦੱਸਤਾ ਹਨਾ?
ਹਾਂਜੀ ਹਾਂਜੀ, ਘਰ ਦਾ ਐਡਰੈਸ ਸਹੀ ਹੈ।
ਠੀਕ ਆ ਜੀ। ਬਾਈ ਅੰਕਲ ਜੀ ਇਹ ਝੋਟੀ ਜਿਹੜੀ ਪਹਿਲਣ ਹੀ ਆ ਜੀ?
ਪਹਿਲਣ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੰਨੇ ਦਿਨ ਲੈਂਦੀ ਅੰਕਲ ਹਜੇ?
ਇਹ 2 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
2 ਤਰੀਕ ਨੂੰ ਦਿਨ ਪੂਰੇ, ਅੱਜ 30 ਨੂੰ ਆਪਾਂ ਵੀਡੀਓ ਬਣਾ ਰਹੇ ਆ, ਵੀ 2-3 ਦਿਨ ਰਹਿ ਗਏ।
ਹਾਂਜੀ ਹਾਂਜੀ, 30 ਨੂੰ ਵੀਡੀਓ ਬਣਾ। ਹਾਂਜੀ ਹਾਂਜੀ।
ਠੀਕ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਅੰਕਲ ਜੀ?
ਮਾਂ ਦੇ ਥੱਲੇ ਦੁੱਧ ਕਿਲੋ 18 ਕਿਲੋ ਸੀਗਾ ਜੀ ਇਹਦੇ ਥੱਲੇ।
ਇਹਦੀ ਮਾਂ ਦੇ ਥੱਲੇ? ਠੀਕ ਆ ਬਾਈ, ਤਾਂ ਹੀ ਝੋਟੀ ਨੇ ਬਰੀਕੀ ਬਰੂਕੀ ਅਡਰ ਦੀ ਬਹੁਤ ਚੰਗੀ ਕੱਢੀ ਹੈ ਨਾ।
ਹਾਂਜੀ, 18 ਕਿਲੋ ਦੁੱਧ ਸੀ। ਹਾਂਜੀ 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 ਹਾਂਜੀ।
ਤੇ ਇਹਦੇ ਸੀਮਨ ਸੁਮਨ ਦਾ ਕੋਈ ਪਤਾ ਨਹੀਂ ਆਪਾਂ ਨੂੰ?
ਇਹਦਾ ਸੀਮਨ ਜੀ ਮੋਹਰਾ ਨਸਲ ਦਾ ਸਾਹਣ ਆ ਸਾਡੇ ਬਾਘੇ ਪੁਰਾਣੇ 'ਚ ਹੀ, ਉਹ ਤੋਂ ਕਰਾਈ ਸੀਗੀ।
ਠੀਕ ਆ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ, ਉਹਦੇ ਤੋਂ ਹੀ ਹੋਈ ਹੋਈ ਆ।
ਇਹ ਵੀ ਉਹਦੇ ਤੋਂ ਹੀ ਹੋਈ ਹੋਈ ਆ? ਠੀਕ ਆ ਬਾਈ, ਠੀਕ ਆ ਜੀ।
ਹਾਂਜੀ।
ਬਈ ਇਹ ਝੋਟੀ ਦੁੱਧ ਤਾਂ ਅੰਕਲ ਜੀ ਦੇ ਦੂ 12 ਕਿਲੋ ਵਾਂਗੂ ਯਾਰ
12 ਤੋਂ 13 ਦੇ ਵਿੱਚ ਵਿੱਚ ਦੇਊਗੀ ਜੀ।
ਦੇ ਦੂਗੀ ਝੋਟੀ, ਲੇਵੇ ਵੱਲੋਂ ਬੜੀ ਖਰੀ ਆ ਹਨਾ।
ਹਾਂਜੀ ਹਾਂਜੀ
ਵੇਖ ਲਓ ਹਨਾ, ਕਰਮ ਵਾਲੀ ਨੂੰ ਅੰਗ ਪਰਮਾਤਮਾ ਨੇ ਬਹੁਤ ਸੋਹਣੇ ਲਾਏ ਆ ਯਾਰ, ਜਿੰਨੇ ਲਾਏ।
ਹਾਂਜੀ ਹਾਂਜੀ ਹਾਂਜੀ।
ਤੇ ਬਾਬੂ ਫਿਰ ਬਾਹਲੀ ਪਾਲੀ ਕਿਉਂ ਨਹੀਂ ਤੁਸੀਂ?
ਇਹ ਪਾਲੀ ਤਾਂ ਨਹੀਂ ਜੀ, ਇਹ ਝੋਟੀ ਘਰ ਦੀ ਆ ਆਪਣੀ।
ਹੂੰ
ਪਾਲੀ ਤਾਂ ਨਹੀਂ ਵੀ ਕਈ ਵਾਰ ਪਹਿਲਣ ਝੋਟੀ ਆ ਜਿਹੜੀ ਉਹ ਜ਼ੋਰ ਮਾਰ ਜਾਂਦੀ ਹੈ, ਜ਼ੋਰ ਮਾਰ ਕੇ ਕਈ ਵਾਰ ਨੁਕਸਾਨ ਕਰ ਜਾਂਦੀ ਹੈ, ਗਲਤ ਹੋ ਜਾਂਦੀ ਹੈ।
ਹੂੰ ਜੀ, ਫਿਰ ਗਲਤ ਹੋ ਜਾਂਦੀ ਆ ਬਾਲੀ, ਹਾਂ ਚਾਹੀਦੀ ਵੀ ਨਹੀਂ ਪਾਲਣੀ। ਬਾਕੀ ਬਰੀਕੀ ਆ ਜਿਹੜੀ ਝੋਟੀ ਦੇ ਵਿੱਚ ਦੁੱਧ ਵਾਲੇ ਅੰਗ।
ਹਾਂਜੀ, ਜਦੋਂ ਸੂਪੇ ਜਦੋਂ ਉਦੋਂ ਜਿੰਨੀ ਮਰਜ਼ੀ ਖੁਰਾਕ ਪਾ ਦਿਓ।
ਸਹੀ ਹੈ। ਖਾਣ ਪੀਣ ਨੂੰ ਖੁੱਲੀ ਅੰਕਲ?
ਹਾਂਜੀ ਹਾਂਜੀ, ਖਾਣ ਪੀਣ ਨੂੰ ਜੋ ਮਰਜ਼ੀ ਪਾ ਦਿਓ, ਖੁੱਲ੍ਹੀ ਖਾਣ ਪੀਣ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਜਿਵੇਂ ਝੋਟੀ ਇੱਕ ਮੰਨ ਲਾ, ਹੁਣ ਇਹਦਾ ਰੇਟ ਫਿਰ ਕੀ ਕੀਤਾ ਅੰਕਲ ਤੈਂ?
ਰੇਟ ਜੀ ਇਹਦਾ ਅਸੀਂ 1.15 ਕੀਤਾ ਹੈ।
1.15।
ਹਾਂਜੀ, ਮਾਨ ਤਾਂ ਥੋੜ੍ਹਾ ਮੋਟਾ ਫੋਨ 'ਤੇ ਵੀ ਹੋ ਜਾਊਗਾ ਜੀ।
ਇਹਦੇ ਵਿੱਚੋਂ ਕੋਈ ਮਾਣ ਤਾਣ ਥੋੜਾ ਬਹੁਤਾ? ਠੀਕ ਹੈ ਅੰਕਲ ਜੀ, ਠੀਕ ਆ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਅੰਕਲ ਜੀ ਤੋਰਿਓ ਮਾੜਾ ਜਿਹਾ ਇਹਨੂੰ, ਕੱਢਿਓ ਬਾਹਰ ਨੂੰ, ਖੋਲਿਓ। ਲੈ ਵੀ ਮਿੱਤਰੋ ਪਹਿਲਾ ਸੂਆ ਝੋਟੀ ਆ, ਸੂਣ ਦੇ ਵਿੱਚ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ 30 ਤਰੀਕ ਨੂੰ ਕੈਮਰੇ ਦੀ ਅੱਖ 'ਚ ਕੈਦ ਹੋਈ ਜਾਂਦੀ ਆ। ਕਹਿਣ ਤੋਂ ਭਾਵ ਇਹ ਆ ਵੀ 5-4 ਦਿਨ ਹਜੇ ਬਾਕੀ ਲੈ ਜਾਊਗੀ। ਲੇਵਾ ਤੁਹਾਨੂੰ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਵੀ ਇਹਦਾ ਲੇਵਾ ਜਿਹੜਾ ਉਹ ਦੂਜਣਾ ਤੀਜਣਾ ਮਈਆਂ ਵਰਗਾ, ਤੇ ਤੁਸੀਂ ਆਪ ਵੀ ਵੇਖ ਲਿਓ। ਦੁੱਧ ਝੋਟੀ ਦੁੱਧੋਂ ਬਹੁਤ ਖਰੀ ਨਿਕਲੂਗੀ। ਲੈ ਅੰਕਲ ਜੀ ਮੋੜ, ਦੁੱਧੋਂ ਕੋਈ ਸ਼ੱਕ ਨਹੀਂ, ਕਿਉਂਕਿ ਕਾਗਜ਼ੀ ਚਮੜੀ ਆ ਝੋਟੀ ਦੀ, ਜਮਾਂ ਬਰੀਕ। ਸੂਆ ਬੇਸ਼ੱਕ ਪਹਿਲਾ ਵਾ, ਪਰ ਪਹਿਲੇ ਸੂਏ ਦੇ ਵਿੱਚ ਹੀ ਤੀਜੇ ਚੌਥੇ ਵਾਲੀਆਂ ਮਈਆਂ ਦਾ ਢੂਆ ਭੰਨੂਗੀ ਦੁੱਧ ਦੇ ਵਿੱਚ, ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਕੱਟੀ ਦੇ ਵਿੱਚ ਚਮੜੀ ਆ, ਕੱਟੀ ਦੇ ਵਿੱਚ ਜਿਹੜੇ ਅੰਗ ਲੱਗੇ ਆ ਨਜਾਇਜ਼ ਚੰਗੇ ਲੱਗੇ ਹੋਏ ਆ, ਜੈਡ ਬਲੈਕ ਆ ਸਾਰੀ ਕਰਮਾਂ ਵਾਲੀ, ਇਹ ਵੀ ਗੱਲ ਹੈ ਨਾਲ। ਤੇ ਲੈ ਪੋਤੇ ਦਾ ਲੇਵਾ ਜ਼ਰੂਰ ਵਿਖਾਈ ਆ, ਰੂਹ ਨਾਲ ਵਿਖਾਉਣ ਵਾਲਾ।
ਮੋਹਰਾ ਨਸਲ ਦੀ ਹੈ।
ਅੰਗ ਬਾਹਲੇ ਚੰਗੇ ਆ ਝੋਟੀ ਨੂੰ ਲੱਗੇ, ਸਿੰਗਾਂ ਤੋਂ ਲੈ ਕੇ ਸਾਰੀ ਝੋਟੀ ਸਾਫ ਸੁਥਰੀ ਆ। ਤੇ ਇੱਕ ਅੰਕਲ ਦੀ ਗੱਲ ਇਹ ਬਹੁਤ ਵਧੀਆ ਲੱਗੀ ਮਿੱਤਰੋ, ਤੁਸੀਂ ਵੀ ਬਾਹਲਾ ਪਹਿਲਣ ਝੋਟੀ ਨੂੰ ਪਾਲਿਆ ਨਾ ਕਰੋ, ਕਿਉਂਕਿ ਪਾਲਣ ਦੇ ਨਾਲ ਸਰੀਰ ਦੇ ਵਿੱਚ ਤਾਕਤ ਆ ਜਾਂਦੀ ਆ, ਤੇ ਤਾਕਤ ਆਉਂਦੀ ਆ ਜਦੋਂ ਫਿਰ ਉਦੋਂ ਗਲਤ ਹੋ ਜਾਂਦਾ ਕੰਮ। ਮਾੜਾ ਜਿਹਾ ਅੰਕਲ ਜੀ ਅੱਗੇ ਖੜ ਜਾਓ ਮਾੜਾ ਜਿਹਾ, ਇਹਦੇ ਕਰਮ ਵਾਲੀ ਤੇ।
ਬਾਪ ਦੂਰੋਂ ਲੈ ਲਓ,
ਹਾਂ ਲੈ ਰੋਕੇ ਰੋਕੇ ਕਰੀ ਨੂੰ ਖੜ ਲੈਂਦੇ ਆਪਦੇ ਆਪ। ਮਾਂ ਪੁੱਤ ਡਰਦੀ ਪਹਿਲਾਂ ਤੋਂ ਡਰੀ ਨਹੀਂ, ਹੁਣ ਡਰੀ ਜਾਂਦੀ, ਕੀ ਗੱਲ ਹੋ ਗਈ?
ਇੱਧਰ ਦੀ ਆ ਜਾ।
ਕੁਛ ਨਹੀਂ ਕਹਿੰਦੇ ਤੈਨੂੰ ਅਸੀਂ। ਦੇਖੋ ਤੁਸੀਂ ਅੰਗ ਉਂਗ ਝੋਟੀ ਦੇ ਕਰਮਾਂ ਵਾਲੀ ਦੇ ਮਿੱਤਰੋ, ਸਫਾਈ ਬਹੁਤ ਆ ਸਾਰੀ ਜਿੰਨੀ ਹੈਗੀ। ਕੱਟੀ ਦੀ ਬਰੀਕੀ ਵੇਖੋ ਅਡਰ ਦੀ ਤੁਸੀਂ ਥੱਲੋਂ ਥੱਲੋਂ ਵੇਖਿਆ। ਤੇ 1,15,000 ਰੁਪਈਆ ਡਿਮਾਂਡ ਆ, ਉਹਦੇ ਵਿੱਚੋਂ ਮਾਨਤਾਨ ਹੋ ਜੂ।
ਪਿਓਰ ਕਾਲੀ ਆ, ਕੋਈ ਵੀ ਇਹਦੇ ਵਿੱਚ ਇੱਕ ਭੋਰਾ ਵੀ ਚਿੱਟਾ ਨੀਗਾ।
ਅੰਕਲ ਇੱਕ ਭਾਰ ਭੂਰ ਦੀ ਤਾਂ ਸ਼ਿਕਾਇਤ ਹੋਣੀ ਨਹੀਂ ਇਹਨੂੰ ਜਮਾਂ ਹੀ, ਹਨਾ?
ਨਾ ਜੀ ਨਾ, ਜਮਾਂ ਹੀ ਨਹੀਂ, ਉਹਦੀ ਗਾਰੰਟੀ ਆ ਜੀ।
ਦੱਸਦੀ ਆ ਝੋਟੀ, ਦੱਸੀ ਜਾਂਦੀ ਆ। ਬਸ ਠੀਕ ਆ। ਅੰਕਲ ਨੰਬਰ ਦਿਆ ਜੇ ਆਪਣਾ
ਨੰਬਰ ਹੈਗਾ ਜੀ 88723 45537,
ਜੀ। 88723 45537।
45537। ਹਾਂਜੀ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰਨੀ ਹੈ ਤੁਸੀਂ ਬਾਈ ਨਾਲ ਗੱਲ ਤੇ ਬਾਤ। ਝੋਟੀ ਲੇਵੇ ਵੱਲੋਂ ਖਰੀ ਆ, ਹੁਸਨ ਵੱਲੋਂ ਪਰੀ ਆ, ਗੱਲ ਕਰਤੀ ਸਰਬੇ ਮੁੱਦਕੀ ਵਾਲੇ ਨੇ ਵੀਡੀਓ ਵਿੱਚ ਖਰੀ ਆ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ।